ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਅਨੀਸ਼ ਨਾਮ ਹੈ ਭਾਜੀ।
ਕਿੱਥੋਂ ਦੇ ਰਹਿਣ?
ਅਠਾਸੀ ਫੁੱਟ ਦੇ ਰਹਿਣ ਵਾਲੇ ਹੈਗੇ ਨੇ।
ਕੀ ਵਾਕਿਆ ਹੋਇਆ ਜਿਹੜਾ ਅੱਜ ਮੁਕਟ ਚੋਰੀ ਦਾ?
ਵਾਕਿਆ ਭਾਜੀ, ਹਰ ਵਾਰ ਪਿਛਲੀ ਵਾਰੀ ਵੀ ਮੇਲੇ ਦੇ ਪਹਿਲੇ ਦਿਨ ਚਾਂਦੀ ਦਾ ਮੁਕਟ ਹੈਗਾ ਸੀ ਸਾਡੇ ਦਰਬਾਰ 'ਚ, ਮੀਰ ਸ਼ਾਹ ਦਰਬਾਰ, ਅਠਾਸੀ ਫੁੱਟ ਰੋਡ, ਜਗਦੰਬੇ ਕਲੋਨੀ। ਤੇ ਪਹਿਲਾਂ ਵੀ ਭਾਜੀ ਸਵੇਰੇ ਆ ਕੇ ਸੱਤ ਵਜੇ ਚਾਂਦੀ ਵਾਲਾ ਮੁਕਟ ਚੋਰੀ ਹੋ ਜਾਂਦਾ ਵਾ ਇੱਥੋਂ ਦੀ। ਤੇ ਕੋਈ ਕਮੇਟੀ ਕੋਈ ਉਸ ਤਰ੍ਹਾਂ ਸਾਰੇ ਪ੍ਰਧਾਨਗੀਆਂ ਕਰਦੇ ਨੇ ਇੱਥੇ ਆ ਕੇ, ਕੋਈ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਉਸ ਤੋਂ ਅਗਲੇ ਦਿਨ ਹੀ ਅਸੀਂ ਸਾਰੇ ਭਰਾਵਾਂ ਨੇ ਮਿਲ ਕੇ ਫੇਰ ਚਾਂਦੀ ਦਾ ਮੁਕਟ ਬਣਵਾਇਆ।
ਮੈਂ ਨਰਿੰਦਰ ਕੁਮਾਰ ਟੀਨੂ, ਮੁੱਖ ਸੇਵਾਦਾਰ ਹਾਂ ਹਜ਼ਰਤ ਬਾਬਾ ਮੀਰ ਸ਼ਾਹ ਦਰਗਾਹ ਕਮੇਟੀ, ਮਜੀਠਾ ਰੋਡ, ਅੰਮ੍ਰਿਤਸਰ ਤੋਂ। ਇਸ ਦੀ ਗੱਲ ਹੈ ਜੀ, ਸਵੇਰੇ ਛੇ ਵੱਜ ਕੇ ਅਠਤਾਲੀ ਕੁ ਮਿੰਟ ਜਦੋਂ ਅ, ਸਾਡਾ ਬਾਬਾ ਜੀ ਦਾ ਜਿਹੜਾ ਤਾਜ ਹੈ, ਜਿਹੜਾ ਮੁਕਟ ਹੈ, ਉਹ ਚੋਰੀ ਹੋਇਆ ਹੈ। ਇਹ ਅੱਜ ਤੋਂ ਅ, ਡੇਢ ਮਹੀਨਾ ਪਹਿਲਾਂ ਦਸੰਬਰ ਦੀ ਅ, ਸਤਾਈ ਜਾਂ ਅਠਾਈ ਤਰੀਕ ਦੇ ਦਰਮਿਆਨ ਦੀ ਗੱਲ ਹੈ। ਪਹਿਲਾਂ ਵੀ ਇੱਥੋਂ ਮੁਕਟ ਚੋਰੀ ਹੋ ਚੁੱਕਿਆ ਹੈ।
ਥਾਣੇ ਕੰਪਲੇਂਟ ਗਈ ਹੈ, ਜਿਹਦੇ ਬਾਰੇ ਇਹਨਾਂ ਨੇ ਕੰਪਲੇਂਟ ਕੀਤੀ ਵੀ ਸਾਡੇ ਨਾ ਦਰਗਾਹ ਦੇ ਵਿੱਚੋਂ ਮੁਕਟ ਚੋਰੀ ਹੋ ਗਿਆ ਵਾ। ਜੋ ਕਿ ਅਸੀਂ ਮੌਕੇ ਤੇ ਪਹੁੰਚਿਆ, ਮੌਕੇ ਤੇ ਆਣ ਕੇ ਸੀਸੀਟੀਵੀ ਵੇਖਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਹਾਰਡ ਡਿਸਕ ਜਿਹੜੀ ਹੈ ਨਾ ਉਹ ਉੱਡੀ ਪਈ ਹੈ। ਅਸੀਂ ਉਹਨਾਂ ਦੇ ਜਿਹੜੇ ਵੀ ਕੈਮਰਾ ਵਗੈਰਾ ਠੀਕ ਕਰਦੇ ਨੇ, ਉਹਨਾਂ ਨੂੰ ਬੁਲਾਇਆ ਇੱਥੇ, ਉਹਨਾਂ ਨੂੰ ਮਤਲਬ ਉਹਨਾਂ ਨੂੰ ਡੀਵੀਆਰ ਉਹਨਾਂ ਦੇ ਹਵਾਲੇ ਕਰਤਾ। ਉਹ ਕਹਿੰਦੇ ਤੁਹਾਨੂੰ ਸੀਸੀਟੀਵੀ ਫੋਟੋਜ਼ ਕੱਢ ਕੇ ਦੇ ਦਿੰਦੇ ਆ। ਜਦ ਵੀ ਸਾਡੇ ਸਾਹਮਣੇ ਕੋਈ ਪਹਿਲਾ ਕਲੂ ਆ ਜਾਂਦਾ, ਉਸ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਸ਼ੁਰੂ ਕਰਾਂਗੇ। ਫਿਲਹਾਲ ਜੋ ਵੀ ਸਾਡੀ ਜਾਂਚ ਪੜਤਾਲ ਹੈ, ਉਹ ਜਾਰੀ ਹੈ।